ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ Hf ਦੇ ਵਿੱਚ ਬਹੁਤ ਵਧੀਆ ਚੰਗੀਆਂ ਸੋਹਣੇ ਆਰਡਰ ਵਾਲੀਆਂ ਦੋਸਤੋ ਇਹ ਵਹਿੜਾਂ। ਸੋ ਦੋਸਤੋ, ਕੀ ਡਿਟੇਲ ਹੈਗੀ ਆ ਇਹਨਾਂ ਦੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਜ਼ਰੂਰ ਨੋਟ ਕਰ ਲਓ, ਜਿਹੜਾ ਪਿੰਡ ਸ਼ਹਿਰ ਬਰਗਾੜੀ, ਜ਼ਿਲ੍ਹਾ ਦੋਸਤੋ ਜਿਹੜਾ fridkot ਪੈ ਜਾਂਦਾ ਹੈ। ਅਵਤਾਰ ਸਿੰਘ ਜੀ ਇਸ ਦੇ ਓਨਰ ਹਨ ਦੋਸਤੋ, ਇਸ ਦੇ ਮਾਲਕ ਹਨ। ਉੱਪਰ ਕੰਟੈਕਟ ਨੰਬਰ ਉਹਨਾਂ ਦੇ ਦਿੱਤੇ ਹਨ ਅੱਠਾਸੀ ਚਾਰ ਸੌ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਵਹਿੜਾਂ ਖਰੀਦ ਸਕਦੇ ਹੋ। ਕਿਸਾਨ ਵੀਰੋ, ਆਰਡਰ ਦੀ ਕੁਆਲਿਟੀ ਵੇਖ ਲਿਓ, ਥਣਾਂ ਦੀ ਕੁਆਲਿਟੀ ਵੇਖ ਲਿਓ। ਥਣ ਜਿਹੜੇ ਆ ਥੋੜ੍ਹੇ ਜਿਹੇ ਨਜ਼ਦੀਕ ਹਨ ਇਸ ਵਹਿੜ ਦੇ, ਅਗਲੇ ਅਤੇ ਮਗਰਲੇ ਜਿਹੜੇ ਥਣਾਂ ਦੀ ਆ ਵਿੱਥੀ ਆ, ਤੁਸੀਂ ਖੁਦ ਨੋਟ ਕਰ ਸਕਦੇ ਹੋ ਵੀਡੀਓ ਦੇ ਵਿੱਚ, ਥੋੜ੍ਹੇ ਜਿਹੇ ਨਜ਼ਦੀਕ ਥਣ ਨੇ ਇਸ ਵਹਿੜ ਦੇ। ਬਾਕੀ ਆਰਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਆ, ਚੰਗੀ ਆਰਡਰ ਦੀ ਕੁਆਲਿਟੀ ਹੈਗੀ ਆ। ਬਾਕੀ ਜਿਹੜਾ ਦੋਸਤੋ ਮੁੱਲ ਆ ਪੈਂਹਠ ਹਜ਼ਾਰ ਰੁਪਈਆ ਇਸ ਦੀ ਜਿਹੜੀ ਡਿਮਾਂਡ ਹੈ ਬਾਈ ਹੋਰਾਂ ਵੱਲੋਂ। ਬਾਕੀ ਮੌਕੇ 'ਤੇ ਜਿਹੜਾ ਮੇਰਾ ਵੀਰ ਕੋਈ ਇੱਥੇ ਪਹੁੰਚਦਾ, ਆਪਦੀ ਨਰਖ ਪਰਖ ਕਰਕੇ ਦੋਸਤੋ ਆਪਦੇ ਹਿਸਾਬ ਨਾਲ ਤੁਸੀਂ ਮੁੱਲ ਲਗਾ ਸਕਦੇ ਹੋ। ਬਾਈ ਨੂੰ ਪੜਤੇ 'ਚ ਹੋਵੇ, ਉਹ ਤੁਹਾਡੇ ਨਾਲ ਜ਼ਰੂਰ ਸੌਦਾ ਕਰ ਲਵੇਗਾ। ਬਾਕੀ ਵੈੜ ਜਿਹੜੀ ਕੱਦ ਕਾਠੀ ਦੀ ਹੈ ਦੋਸਤੋ, ਪਿੱਠ ਪੁੜੇ ਦੀ ਆ, ਤੁਸੀਂ ਵੇਖ ਲਿਓ ਵੀਡੀਓ ਵਿੱਚ, ਚੰਗੀ ਕੱਦ ਕਾਠ ਹੈਗਾ। ਬਾਕੀ ਥਣਾਂ ਦੀ ਕੁਆਲਿਟੀ ਦੋਸਤੋ ਜਿਹੜੀ ਥੋੜ੍ਹੀ ਜਿਹੀ ਨਜ਼ਦੀਕ ਆ, ਤੁਹਾਨੂੰ ਪਹਿਲਾਂ ਨੋਟ ਕਰਾ ਦਿੱਤਾ। ਮੂੰਹ ਦੋਸਤੋ ਜਿਹੜੀ ਇਹ ਚੌਗੀ ਹੈਗੀ ਆ ਵੈੜ। ਬਾਕੀ ਜਿਹੜਾ ਮੁੱਲ ਆ ਦੋਸਤੋ ਇਹ ਕੋਈ ਫਿਕਸ ਨਹੀਂ ਹੈਗਾ, ਤੁਸੀਂ ਆਪਣੇ ਹਿਸਾਬ ਨਾਲ ਵੀ ਤੈਅ ਕਰ ਸਕਦੇ ਹੋ, ਆਪਣੇ ਹਿਸਾਬ ਨਾਲ ਲਗਾ ਸਕਦੇ ਹੋ। ਸੋ ਦੋਸਤੋ, ਜੇ ਆਪਾਂ ਅਗਲੀ ਵੈੜ ਦੀ ਗੱਲ ਕਰੀਏ ਤਾਂ ਇਹ ਵੀ Hf ਦੇ ਵਿੱਚ ਦੋਸਤੋ ਆਉਂਦੀ ਆ, ਚੰਗੀ ਵੈੜ ਹੈਗੀ ਦੋਸਤੋ। ਕੰਪੇਅਰ ਕਰੀਏ ਇਸ ਨੂੰ ਆਪਾਂ ਪਹਿਲੀ ਵੈੜ ਦੇ ਨਾਲ ਤਾਂ ਤਕਰੀਬਨ ਇਸ ਦੇ ਜਿਹੜੇ ਹਵਾਨੇ ਦੀ ਆ, ਥਣਾਂ ਦੀ ਸ਼ੇਪ ਆ, ਹਵਾਨੇ ਦੀ ਬਣਤਰ ਆ, ਉਹ ਤੁਸੀਂ ਖੁਦ ਨੋਟ ਕਰ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਹੈਗੀ ਆ। ਬਿਰਲਾਂ ਬੁਰਲਾਂ ਦੋਸਤੋ ਕਾਫੀ ਜ਼ਿਆਦੀਆਂ ਥਣਾਂ ਦੀਆਂ ਹੈਗੀਆਂ, ਵਿੱਥੀਆਂ ਬਹੁਤ ਜ਼ਿਆਦੀਆਂ ਹੈਗੀਆਂ ਨੇ ਦੋਸਤੋ। ਡਿਫਰੈਂਸ ਕਾਫੀ ਜ਼ਿਆਦਾ ਸੋਹਣਾ ਹੈਗਾ ਚਾਰੇ ਥਣਾਂ ਦਾ। ਬਾਕੀ ਜਿਹੜਾ ਆਰਡਰ ਦੀ ਕੁਆਲਿਟੀ ਆ ਉਹ ਤੁਸੀਂ ਖੁਦ ਨੋਟ ਕਰ ਸਕਦੇ ਹੋ ਵੀਡੀਓ ਦੇ ਵਿੱਚ, ਆਰਡਰ ਕਾਫੀ ਜ਼ਿਆਦਾ ਸੋਹਣਾ ਆਰਡਰ ਇਸ ਨੂੰ ਲੱਗਾ ਹੈਗਾ ਦੋਸਤੋ। ਇਹ ਦੋਨੋਂ ਵਹਿੜਾਂ ਦੋਸਤੋ ਤਕਰੀਬਨ ਪੱਚੀ ਪਲੱਸ ਦੀ ਮਿਲਕ ਕਪੈਸਿਟੀ ਵਾਲੀਆਂ ਹਨ। ਦਿਨ ਵੀ ਤਕਰੀਬਨ ਪੰਜ ਤੋਂ ਛੇ, ਪੰਜ ਤੋਂ ਛੇ ਦਿਨ ਹਜੇ ਆਰਾਮ ਨਾਲ ਇਸ ਨੇ ਲੈ ਜਾਣੇ ਹਨ ਦੋਸਤੋ। ਬਾਕੀ ਜਿਹੜਾ ਮੁੱਲ ਆ ਦੋਸਤੋ ਪੈਂਹਠ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈਗੀ ਹੈ। ਮੂੰਹੋਂ ਇਹ ਛਿੱਗੀ ਹੈਗੀ ਆ। ਬਾਕੀ ਥਣਾਂ ਦੀ ਕੁਆਲਿਟੀ ਤੁਸੀਂ ਜ਼ਰੂਰ ਇੱਕ ਵਾਰ ਤੋਂ ਫਿਰ ਨੋਟ ਕਰ ਸਕਦੇ ਹੋ ਦੋਸਤੋ। ਹਵਾਨਾ ਜਿਹੜਾ ਬਹੁਤ ਵਧੀਆ ਚੰਗਾ ਸੋਹਣਾ ਹਵਾਨਾ ਇਸ ਵਹਿੜ ਦਾ ਲੱਗਾ ਹੈ ਜੀ। ਬਾਕੀ ਮਿਲਕ ਪੱਚੀ ਪਲੱਸ ਦੀ ਮਿਲਕ ਕਪੈਸਿਟੀ ਇਹਨਾਂ ਵਹਿੜਾਂ ਦੀ ਰਹੇਗੀ। ਬਾਕੀ ਸੋਹਣੀਆਂ ਹਨ ਦੋਸਤੋ, ਕੱਦ ਕਾਠ ਦੋਨਾਂ ਵਹਿੜਾਂ ਦਾ ਬਹੁਤ ਵਧੀਆ ਹੈਗਾ, ਪਿੱਠ ਪੁੜਾ ਬਹੁਤ ਵਧੀਆ ਹੈਗਾ ਦੋਸਤੋ, ਚੰਗੀਆਂ ਸੋਹਣੀਆਂ ਰਾਜੀ ਇਹ ਵਹਿੜਾਂ ਹਨ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।